ਪਹਿਲਾ ਬੱਚਾ ਵੀ ਉੱਥੇ ਹੋਇਆ ਸੀਗਾ ਮੇਰਾ ਜੀ, ਮੇਰਾ ਦੂਆ ਬੱਚਾ ਵੀ ਉੱਥੇ ਹੋਣ ਲੱਗਿਆ ਜੀ। ਮਤਲਬ ਇਹਨਾਂ ਨੇ ਜਦੋਂ ਅਸੀਂ ਆਏ ਸੀਗੇ, ਇਹਨੇ ਅਲਟਰਾਸਾਊਂਡ ਵਗੈਰਾ ਕਰਾਈ ਆ। ਮੈਡਮ ਕਹਿੰਦੀ ਤੁਸੀਂ ਘਰ ਨਾ ਜਾਇਓ, ਡਿਲੀਵਰੀ ਹੋ ਜੂ ਤੁਹਾਡੀ। ਮੈਂ ਚਲੋ ਕੋਈ ਗੱਲ ਨਹੀਂ ਜੀ। ਕਹਿੰਦੇ ਪਹਿਲਾਂ ਖਰਚਾ ਭਰਾ ਦਿਓ ਪੰਜ ਹਜ਼ਾਰ ਰੁਪਈਆ। ਮੈਂ ਕਿਹਾ ਮੈਂ ਇਸ ਟਾਈਮ ਚਲੋ ਘੱਟ ਪੈਸੇ, ਮੈਂ ਕਿਹਾ ਚਲੋ ਵੀ ਭਰਾ ਦੂੰਗਾ, ਕੋਈ ਗੱਲ ਨਹੀਂ, ਅੱਧੇ ਪੈਸੇ ਭਰਾ ਤੇ ਅੱਧੇ ਬਾਅਦ 'ਚ।
ਥੋੜ੍ਹਾ ਕੋਸਟਲੀ ਹੁੰਦਾ ਹੈ, ਪਰ ਉਹ ਇਹਨਾਂ ਦੇ ਕੋਲ ਪੈਸੇ ਨਹੀਂ ਸੀਗੇ ਤੇ ਮੈਂ ਪਰਸਨਲੀ ਫੋਨ ਕਰਕੇ ਇਹਨਾਂ ਨੂੰ ਅਰਾਊਂਡ ਸੱਠ ਪਰਸੈਂਟ ਦਾ ਡਿਸਕਾਊਂਟ ਇੰਜੈਕਸ਼ਨ 'ਚ ਕਰਾਇਆ। ਫਾਰਮੇਸੀ ਤੇ ਕਹਿ ਕੇ ਇਹਨਾਂ ਦੇ ਕੋਲ ਪੈਸੇ ਨਹੀਂ ਸੀ, ਮੈਂ ਕਿਹਾ ਜੀ ਕੋਈ ਗੱਲ ਨਹੀਂ, ਤੁਸੀਂ ਇੰਜੈਕਸ਼ਨ ਲਾ ਦਿਓ, ਬੱਚੇ ਦੀ ਲਾਈਫ ਵਾਸਤੇ ਜ਼ਰੂਰੀ ਹੈ, ਉਹ ਪੈਸੇ ਸਵੇਰੇ ਜਮ੍ਹਾਂ ਕਰਾ ਦੇਣਾ।
ਇੰਨਾ ਗੰਦਾ ਤਰੀਕੇ ਨਾਲ ਨਹੀਂ ਬੋਲਦਾ ਜਿੱਦਾਂ ਉਹ ਸਾਡੇ ਤੇ ਦਬਕੇ ਮਾਰ ਰਹੇ ਸੀਗੇ। ਇੱਕ ਤਾਂ ਸਾਡਾ ਬੱਚਾ ਉਹਨਾਂ ਕੋਲ ਹੈ ਤੇ ਸਾਡੀ ਪੇਸ਼ੈਂਟ ਜਿਹੜੀ ਮਦਰ ਆ ਬੱਚੇ ਦੀ, ਉਹ ਵੀ ਉਹਨਾਂ ਕੋਲ ਹੈ, ਤੇ ਅਸੀਂ ਉਹਨਾਂ ਦਾ ਸਟੇਟਸ ਪੁੱਛਣ ਉਹਨਾਂ ਨੂੰ ਜਾਂਦੇ ਆ ਤੇ ਉਲਟਾ ਤੁਸੀਂ ਸਾਡੇ ਤੇ ਹੀ ਔਖੇ ਹੁੰਦੇ ਆ, ਫਿਰ ਅਸੀਂ ਪੁੱਛੀਏ ਕਿਹਨੂੰ?
ਇੱਕ ਇੱਕ ਨਸ ਦਾ ਪਤਾ ਲੱਗ ਜਾਂਦਾ ਉਹਦੇ ਵਿੱਚ ਤਾਂ ਵੀ ਬੱਚੇ ਦੀ ਕਿਆ ਹਾਲਤ ਹੈ।
ਮੈਂ ਤਾਂ ਪੁੱਛਿਆ ਵੀ ਤੁਸੀਂ ਥੋੜਾ ਓਲਡ ਏਜ ਹੈ ਤਾਂ ਕਿ ਪਤਾ ਹੋਣਾ ਤੁਹਾਨੂੰ, ਕਿਉਂਕਿ ਸਾਡੇ ਵੀ ਬੱਚੇ ਪੈਦਾ ਹੋਏ ਆ, ਅਸੀਂ ਕਦੇ ਕਿਸੇ ਹਸਪੀਟਲ ਨਹੀਂ ਲੈ ਕੇ ਗਏ, ਆਪਣੇ ਆਪ ਨਾਰਮਲ ਬੱਚੇ ਪੈਦਾ ਹੁੰਦੇ ਨੇ ਘਰਾਂ।
ਸੀਗੇ। ਆਫਟਰ ਉਹਨਾਂ ਨੇ ਦੋ ਘੰਟੇ ਇਹਨਾਂ ਨੂੰ ਨਹੀਂ ਦੱਸਿਆ ਕਿ ਬੱਚਾ ਕਿੱਥੇ ਹੈ। ਦੋ ਘੰਟੇ ਬਾਅਦ ਉਹਨਾਂ ਨੇ ਕਿਹਾ ਕਿ ਤੁਹਾਡਾ ਬੱਚਾ ਪ੍ਰੀ ਮੈਚੁਰ ਹੋਇਆ, ਉਹਦੇ ਫੇਫੜੇ ਬੰਦ ਹੈ, ਉਹ ਸੀਰੀਅਸ ਹੈ, ਵੈਂਟੀਲੇਟਰ ਤੇ ਹੈ, ਹੁਣ ਵੀ ਉਹ ਵੈਂਟੀਲੇਟਰ ਤੇ ਹੀ ਹੈ। ਤੇ ਜੇ
ਇਹ ਗੱਲ ਹੈ ਵੀ ਵਕਤ ਤੋਂ ਪਹਿਲਾਂ ਡਿਲੀਵਰੀ ਕਰਾਉਣ ਦੀ ਕੋਸ਼ਿਸ਼ ਕੀਤੀ ਹੈ ਤਾਂ ਹੋਇਆ ਇਹ।
ਨਹੀਂ ਸਰ, ਦੇਖੋ, ਅਗਰ ਲੰਗਸ ਬੰਦ ਹੁੰਦੇ ਆ ਨਾ ਬੱਚੇ ਦੇ, ਤਾਂ ਇਹ ਹਰ ਇੱਕ ਨੂੰ ਇੰਨੀ ਕੁ ਨੌਲੇਜ ਹੈਗੀ ਹੈ ਕਿ ਫਿਫਥ ਮੰਥ ਵਾਲਾ ਜਿਹੜਾ ਅਲਟਰਾਸਾਊਂਡ ਹੁੰਦਾ ਨਾ, ਉਹਦੇ ਵਿੱਚ ਸਾਰਾ ਕੁਝ ਆ ਜਾਂਦਾ ਸਕੈਨ ਦੇ ਵਿੱਚ।
ਨਮਸਕਾਰ ਜੀ ਪਿਆਰੇ ਸਾਥੀਓ, ਇਸ ਵੇਲੇ ਅਸੀਂ ਇੱਕ ਗੰਭੀਰ ਮਸਲੇ ਦੇ ਵਿੱਚ ਰੋਪੜ ਦੇ ਡਿਪਟੀ ਕਮਿਸ਼ਨਰ ਦਫ਼ਤਰ ਦੇ ਮੂਹਰੇ ਮੌਜੂਦ ਹਾਂ। ਸਾਨੂੰ ਇੱਕ ਫੋਨ ਆਈ ਹੈ ਕਿ ਇੱਕ ਪਰਿਵਾਰ ਹੈ ਜਿਹਨੇ ਡਿਲੀਵਰੀ ਦੇ ਲਈ ਇੱਕ ਨਾਮੀ ਹਸਪੀਟਲ ਦੇ ਵਿੱਚ ਜਾ ਕੇ ਆਪਣਾ ਐਡਮਿਟ ਕਰਾਉਂਦੇ ਆ ਪਤਨੀ ਨੂੰ ਤੇ ਉਹਦੇ ਬਾਅਦ ਡਿਲੀਵਰੀ ਹੁੰਦੀ ਹੈ, ਲੇਕਿਨ ਬੱਚਾ ਠੀਕ ਨਹੀਂ ਹੈਗਾ। ਸਾਰੀ ਘਟਨਾ ਕੀ ਹੋਈ ਹੈ ਆਪਾਂ ਗੱਲਬਾਤ ਕਰਦੇ ਹਾਂ। ਤੁਹਾਡਾ ਬੱਚਾ, ਕਿਆ ਨਾਮ ਹੈ ਤੁਹਾਡਾ?
ਬਲਵਿੰਦਰ ਸਿੰਘ ਨਾਮ ਮੇਰਾ ਜੀ, ਝੱਲੀਆਂ ਕਲਾਂ ਤੋਂ।
ਕਿਹੜੀ ਜਗ੍ਹਾ ਤੇ ਰਹਿਣ ਵਾਲੇ ਤੁਸੀਂ? ਝੱਲੀਆਂ ਤੋਂ। ਤੇ ਕਿਸ ਤਰ੍ਹਾਂ ਤੁਸੀਂ ਪਹਿਲੀ ਵਾਰੀ ਆਏ ਆ ਹਸਪੀਟਲ ਦੇ ਵਿੱਚ, ਪਹਿਲਾ ਬੱਚਾ ਸੀ?
ਹਾਂਜੀ, ਪਹਿਲਾ ਦੂਆ ਬੱਚਾ ਮੇਰਾ ਜੀ। ਪਹਿਲਾ ਬੱਚਾ ਵੀ ਉੱਥੇ ਹੋਇਆ ਸੀਗਾ ਮੇਰਾ ਜੀ, ਔਰ ਦੂਆ ਬੱਚਾ ਵੀ ਇੱਥੇ ਹੋਣ ਲੱਗਿਆ ਜੀ।
ਕੀ ਗੱਲਬਾਤ ਹੋਈ?
ਮਤਲਬ ਇਹਨਾਂ ਨੇ ਜਦੋਂ ਅਸੀਂ ਆਏ ਸੀਗੇ, ਇਹਨੇ ਅਲਟਰਾਸਾਊਂਡ ਵਗੈਰਾ ਕਰਾਈ ਆ। ਮੈਡਮ ਕਹਿੰਦੀ ਵੀ ਤੁਸੀਂ ਹੁਣ ਘਰ ਨਾ ਜਾਇਓ, ਡਿਲੀਵਰੀ ਹੋ ਜੂ ਤੁਹਾਡੀ। ਮੈਂ ਚਲੋ ਕੋਈ ਗੱਲ ਨਹੀਂ ਜੀ। ਕਹਿੰਦੇ ਪਹਿਲਾਂ ਖਰਚਾ ਭਰਾ ਦਿਓ ਪੰਜ ਹਜ਼ਾਰ ਰੁਪਈਆ। ਮੈਂ ਕਿਹਾ ਮੈਂ ਇਸ ਟਾਈਮ ਚਲੋ ਘੱਟ ਪੈਸੇ, ਮੈਂ ਕਿਹਾ ਚਲੋ ਵੀ ਭਰਾ ਦੂੰਗਾ, ਕੋਈ ਗੱਲ ਨਹੀਂ, ਅੱਧੇ ਪੈਸੇ ਭਰਾ ਤੇ ਅੱਧੇ ਬਾਅਦ 'ਚ ਭਰਾ ਦੂੰਗਾ ਮੈਂ। ਕਹਿੰਦੇ ਕੋਈ ਗੱਲ ਨਹੀਂ। ਉਸ ਤੋਂ ਬਾਅਦ ਪੰਜ ਵਜੇ ਦਰਦ ਦਾ ਟੀਕਾ ਲਾਇਆ ਇਹਨਾਂ ਨੇ। ਦਰਦ ਦਾ ਟੀਕਾ ਲਾਉਂਦੇ ਲਾਉਂਦੇ ਮੈਂ ਕਹਿੰਦਾ ਇੱਕ ਵਜਾ ਤਾ ਜੀ। ਦੇ ਟੀਕੇ ਟੀਕਾ ਦੇ ਟੀਕੇ ਟੀਕਾ, ਮੈਨੂੰ ਘੱਟੋ ਘੱਟ ਪੰਜਾਹ ਟੀਕੇ ਲਾਤੇ ਇਹਨਾਂ ਨੇ ਦਰਦ ਦੇ।
ਡਿਲੀਵਰੀ ਕਰਨ ਕਰਨ ਵਾਸਤੇ, ਠੀਕ ਗੱਲ ਹੈ ਜੀ।
ਦਰਦ ਦਾ ਟੀਕਾ ਜੀ।
ਕਿਆ ਟਾਈਮ ਸੀ ਪੂਰਾ ਹੋਇਆ ਸੀ ਤੁਹਾਡਾ?
ਟਾਈਮ ਤਾਂ ਜੀ ਥੋੜ੍ਹਾ ਪੂਰਾ ਨਹੀਂ ਹੈਗਾ, ਠੀਕ ਠੀਕ ਤਾਂ ਵੀ ਟਾਈਮ ਤਾਂ ਜੀ। ਬਸ ਆਉਣ ਵਾਲੇ ਉਹ ਉਦੋਂ ਇੱਕ ਵਜੇ ਦੇ ਬੱਚਾ ਹੋ ਗਿਆ ਸੀਗਾ ਜੀ। ਇਹ ਲੈ ਗਏ ਉਦੋਂ ਤਾਂ ਫਟਾਫਟ, ਮੈਨੂੰ ਦਿਖਾਇਆ ਵੀ ਨਹੀਂ ਬੱਚਾ ਇਹਨਾਂ ਨੇ। ਮੈਂ ਡਾਕਟਰ ਨੂੰ ਪੁੱਛਿਆ, ਮੈਂ ਦੱਸੋ ਬੱਚੇ ਵੀ ਕਿੱਦਾਂ ਠੀਕ ਹੈ ਬੱਚਾ? ਕਹਿੰਦੇ ਕੋਈ ਗੱਲ ਨਹੀਂ, ਤੁਹਾਨੂੰ ਦੱਸ ਰਹੇ ਹਾਂ। ਅਸੀਂ ਦੋ ਵਜੇ ਉਹਨਾਂ ਨੇ ਦੱਸਿਆ ਮੈਨੂੰ ਵੀ ਥੋੜ੍ਹੀ ਵੀ ਬੱਚੇ ਦੀ ਹਾਲਤ ਖਰਾਬ ਹੈ, ਵੀ ਥੋੜ੍ਹੀ ਫੇਫੜਿਆਂ ਦੇ ਵਿੱਚ ਮਤਲਬ ਟੀਕਾ ਲੱਗੂਗਾ। ਮੈਂ ਕਿਹਾ ਚਲੋ ਕੋਈ ਗੱਲ ਨਹੀਂ। ਕਹਿੰਦਾ ਖਰਚਾ ਥੋੜ੍ਹਾ ਜ਼ਿਆਦਾ ਆਊਗਾ। ਮੈਂ ਕਿਹਾ ਕਿੰਨਾ ਜੀ? ਕਹਿੰਦਾ ਛੱਤੀ ਹਜ਼ਾਰ ਟੀਕਾ ਦੱਸਿਆ ਜੀ ਉਹਨਾਂ ਨੇ ਮੈਨੂੰ।
ਮੈਂ ਚੱਲ ਠੀਕ ਹੈ, ਮੈਂ ਟੀਕਾ ਲਾ ਦੂੰ। ਮੈਂ ਕਿਹਾ ਵੀ ਹੁਣ ਵੀ ਸਵੇਰੇ ਤੁਹਾਨੂੰ ਪੈਸੇ ਮਿਲ ਜਾਣਗੇ। ਕਹਿੰਦੇ ਟੀਕਾ, ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਆਪਣਾ ਨੌ ਵਜੇ ਟੀਕਾ ਲਵਾ ਲਿਓ, ਹੁਣ ਨੌ ਵਜੇ ਲਾਸਟ ਟਾਈਮ ਆ ਜੀ ਤੁਹਾਡਾ। ਮੈਂ ਚੱਲ ਕੋਈ ਗੱਲ ਨਹੀਂ ਜੀ। ਸਵੇਰੇ ਮੈਂ ਇੱਥੇ ਉੱਤੇ ਆਪਣੇ ਉਹਦੇ ਕੋਲ ਚਲੇ ਗਿਆ ਸੀਗਾ, ਆਪਣੇ ਜਿਹੜਾ ਡੀਵੇ ਸਕੂਲ ਦੇ ਸਾਹਮਣੇ ਬੱਚਿਆਂ ਦਾ ਡਾਕਟਰ ਹੈ, ਉਹ ਕਹਿੰਦਾ ਮੈਂ ਤੇਰਾਂ ਹਜ਼ਾਰ ਟੀਕਾ ਲਾਊਗਾ, ਉਹਨਾਂ ਨੇ ਟੀਕਾ ਲਾਉਣਾ ਜੀ।
ਉਹ ਕਹਿੰਦਾ ਛੱਤੀ ਦਾ ਲਾ ਰਿਹਾ, ਮੈਂ ਤੇਰਾਂ ਦਾ ਲਾਉਂਗਾ।
ਹਾਂਜੀ, ਮੈਂ ਤੇਰਾਂ ਦਾ ਲਾਊਗਾ ਜੀ। ਫਿਰ ਮੈਡਮ ਨਾਲ ਕੀਤੀ ਗੱਲ ਮੈਂ, ਤੇ ਉਹ ਮੈਡਮ ਕਹਿੰਦੀ ਕਿਆ ਗੱਲ ਹੋ ਗਈ? ਮੈਂ ਕਿਹਾ ਉਹਨਾਂ ਇੰਨੇ ਦਾ ਟੀਕਾ ਦੱਸ ਰਹੇ ਜੀ, ਤੁਸੀਂ ਇੰਨਾ ਦੱਸ ਰਹੇ ਟਾਈਮ ਨਾਲ ਵੀ ਇੰਨਾ ਖਰਚਾ ਮੇਰੇ ਕੋਲ ਹੈ ਨਹੀਂ ਜਿੰਨਾ ਤੁਸੀਂ ਭਾਲਦੇ ਹੋ ਜੀ। ਕਹਿੰਦੇ ਵੀ ਛੁੱਟੀ ਨਹੀਂ ਮਿਲਣੀ ਬੱਚੇ ਨੂੰ। ਮੈਂ ਕਿਹਾ ਕਾਹਤੇ? ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਪੈਸੇ ਘੱਟ ਦੇ ਦਿਓ ਹੋਰ। ਫਿਰ ਵੀ ਇਹਨਾਂ ਨੇ ਸੋਲਾਂ ਦਾ ਟੀਕਾ ਲਾਇਆ ਸੀਗਾ ਸਾਡੇ ਬੱਚੇ ਦੇ, ਸੋਲਾਂ ਟੀਕਾ ਲਵਾਤਾ ਮੈਂ।
ਉਹ ਠੀਕ ਹੈ, ਸੋਲਾਂ ਹਜ਼ਾਰ ਦਾ ਲਾਤਾ ਸੀ।
ਹਾਂਜੀ, ਲਾਤਾ ਸੀਗਾ। ਉਹ ਤੋਂ ਦੂਏ ਦਿਨ ਕਹਿਣ ਲੱਗ ਗਏ ਬੱਚਿਆਂ ਨੂੰ ਦੌਰੇ ਪੈਂਦੇ ਆ ਜੀ, ਬੱਚਿਆਂ ਨੂੰ ਦੌਰੇ ਪੈਂਦੇ। ਉਸ ਤੋਂ ਬਾਅਦ ਭੈਣ ਨੂੰ ਫੋਨ ਕੀਤਾ ਮੈਂ ਕਿਹਾ ਇੱਦਾਂ ਇੱਦਾਂ ਗੱਲ ਆਈ, ਮੈਂ ਕਿਹਾ ਤੁਸੀਂ ਆ ਕੇ ਗੱਲ ਕਰੋ ਆ ਕੇ, ਇਹ ਖਰਚਾ ਵਧਾਈ ਜਾਂਦਾ ਗਾਹਾਂ ਦੇ ਗਾਹਾਂ, ਤੇ ਕਹਿੰਦੇ ਦਵਾਈ ਚੱਲਣਗੇ ਗਾਹਾਂ ਦੇ ਗਾਹਾਂ ਹੋਰ, ਵੀ ਜਿਹੜਾ ਵੀ ਦੌਰੇ ਪੈਣ ਦੀ ਜਿਹੜੀ ਉਹ ਹੋਈ ਹੈ, ਗਾਹਾਂ ਗਾਹਾਂ ਦਵਾਈ ਹੋਰ ਚੱਲੂਗੀ। ਵੀ ਹਾਲਤ ਥੋੜ੍ਹੀ ਬੱਚੇ ਦੀ ਬਹੁਤ ਖਰਾਬ ਆ ਹਾਲੇ।
ਹਾਲਤ ਬੱਚੇ ਦੀ ਇਸ ਵੇਲੇ ਕਿਸ ਤਰ੍ਹਾਂ ਹੈ?
ਹਾਲਤ ਬਹੁਤ ਖਰਾਬ ਹੋ ਗਈ ਜੀ, ਉਹ ਤਾਂ ਟੀਕਾ ਲਾਉਣ ਤੋਂ ਬਾਅਦ ਵੀ ਬਹੁਤ ਖਰਾਬ, ਹਾਲਤ ਕਾਫੀ ਖਰਾਬ ਹੋ ਗਈ ਸੀ ਉਹਦੀ ਬੱਚੇ ਦੀ। ਮੈਂ ਬੇਟੀ ਹੈ ਮੇਰੀ।
ਬੇਟਾ ਕਿ ਬੇਟੀ ਹੈ?
ਹਾਂਜੀ।
ਪਹਿਲਾ ਬੇਟਾ ਹੈ?
ਨਹੀਂ, ਬੇਟੀ ਹੈ ਪਹਿਲਾਂ ਮੇਰੀ।
ਚਾਹੀਦਾ ਸੀਗਾ ਕਿ ਅੱਠ ਮੰਥ ਤੁਸੀਂ ਕਿਉਂ ਡਿਲੀਵਰੀ ਕਰਨ ਲੱਗੇ ਹੋ। ਫਿਰ ਉਹਨਾਂ ਨੇ ਚਲੋ ਡਿਲੀਵਰੀ ਕਰ ਦਿੱਤੀ, ਨਰਸਿਸ ਨੇ ਕਰ ਦਿੱਤੀ। ਉੱਥੇ ਡਾਕਟਰ ਕੰਚਨ ਹੈ ਜਿਹੜੇ ਮੌਜੂਦ ਨਹੀਂ ਸੀਗੇ। ਆਫਟਰ ਉਹਨਾਂ ਨੇ ਦੋ ਘੰਟੇ ਇਹਨਾਂ ਨੂੰ ਨਹੀਂ ਦੱਸਿਆ ਕਿ ਬੱਚਾ ਇਹ ਬਿਲਕੁਲ ਬਕਵਾਸ ਹੈ। ਇਸ ਹੌਸ ਉਹਨਾਂ ਨੇ ਹਰਾਸ ਕੀਤਾ ਸਾਨੂੰ ਇੰਨੀ ਕੁ ਜ਼ਿਆਦਾ।
ਤੇ ਇਹਨੇ ਮੈਨੂੰ ਪ੍ਰੋਬਲਮ ਦੱਸੀ ਕਿ ਦੀਦੀ ਕਿ ਇਹ ਪ੍ਰੋਬਲਮ ਹੈ। ਮੈਂ ਉੱਥੇ ਗੱਲ ਕਰਨ ਗਈ ਡਾਕਟਰ ਨਾਲ। ਪਹਿਲਾਂ ਤਾਂ ਮੈਂ ਇਹ ਕੀਤਾ ਡਾਕਟਰ ਨੂੰ ਮਿਲ ਕੇ ਕਿ ਮੈਂ ਕਿਹਾ ਮੈਮ ਵੀ ਤੁਸੀਂ ਡਿਲੀਵਰੀ ਟਾਈਮ ਉੱਥੇ ਅਵੇਲੇਬਲ ਨਹੀਂ ਸੀਗੇ, ਹਨਾ, ਤੇ ਉਹ ਮੈਡਮ ਦਾ ਵੇ ਇਹ ਬੋਲਣ ਦਾ ਬਹੁਤ ਗਲਤ।
ਕੋ ਤੁਸੀਂ ਦੇਖਿਆ ਸੀ ਕੱਲ ਡੀਸੀ ਦਫ਼ਤਰ ਦੇ ਮੂਹਰੇ ਕੁਝ ਲੋਕਾਂ ਨੇ ਇਕੱਠੇ ਹੋ ਕੇ ਡਾਕਟਰ ਬਜਿੰਦਰਾ ਜੀ ਦੇ ਖਿਲਾਫ ਦੱਸਿਆ ਕਿ ਉਹਨਾਂ ਦੇ ਕਈ ਤਰ੍ਹਾਂ ਦੇ ਇਲਜ਼ਾਮ ਲਗਾਏ ਨੇ ਤੇ ਨਾਲ ਉਹਨਾਂ ਦੇ ਕੁਝ ਸੋਸ਼ਲ ਵਰਕਰ ਵੀ ਸੀਗੇ, ਲੇਡੀਜ਼ ਵੀ ਸੀਗੀਆਂ ਤੇ ਅਸੀਂ ਪਰਿਵਾਰ ਨਾਲ ਵੀ ਗੱਲ ਕੀਤੀ ਹੈ। ਤੇ ਹੁਣ ਗੱਲ ਕਰਾਂਗੇ, ਡਾਕਟਰ ਬਜਿੰਦਰਾ ਜੀ ਮੇਰੇ ਨਾਲ ਹੈ। ਡਾਕਟਰ ਸਾਹਿਬ, ਕੀ ਕਹਾਣੀ ਹੋਈ ਸੀ ਜਿਹੜੇ ਇੰਨੇ ਜ਼ਿਆਦਾ ਪੈ ਗਿਆ ਪੰਗਾ ਜਿਹੜਾ?
ਇਹ ਨਾ ਐਕਚੁਅਲੀ ਸਾਡੇ ਕੋਲ ਮਰੀਜ਼ ਆਇਆ ਸੀਗਾ, ਇਹਦਾ ਓਪੀਡੀ ਚ ਡਾਕਟਰ ਕੰਚਨ ਨੇ ਚੈੱਕਅਪ ਕੀਤਾ ਤੇ ਐਕਚੁਅਲੀ ਇਹਦਾ ਰਸਤਾ ਖੁੱਲਣਾ ਸ਼ੁਰੂ ਹੋ ਗਿਆ ਸੀਗਾ ਤੇ ਮੈਡਮ ਨੇ ਇਹਨੂੰ ਐਡਵਾਈਸ ਕੀਤਾ ਸੀਗਾ ਕਿ ਤੁਹਾਨੂੰ ਐਡਮਿਟ ਹੋਣਾ ਪੈਣਾ, ਡਿਲੀਵਰੀ ਰਾਤ ਤੱਕ ਹੋ ਜਾਏਗੀ ਤੁਹਾਡੀ। ਪੇਸ਼ੈਂਟ ਐਡਮਿਟ ਹੋ ਗਿਆ, ਉਹਦੀ ਰਾਤ ਨੂੰ ਮੈਡਮ ਨੇ ਨਾਰਮਲ ਡਿਲੀਵਰੀ ਕਰਾਈ, ਪੇਸ਼ੈਂਟ ਬਿਲਕੁਲ ਸਟੇਬਲ, ਕੋਈ ਕੰਪਲਿਕੇਸ਼ਨ ਨਹੀਂ। ਇਹਨਾਂ ਦਾ ਬੱਚਾ ਐਕਚੁਅਲੀ ਅੱਠਵੇਂ ਮਹੀਨੇ ਤੋਂ ਪਹਿਲੇ ਪੈਦਾ ਹੋਇਆ ਸੀ ਤਾਂ ਪ੍ਰੀ ਟਰਮ ਸੀਗਾ। ਉਹ ਇਹਨਾਂ ਨੂੰ ਪਹਿਲੇ ਅਸੀਂ ਕਾਉਂਸਲਿੰਗ ਕਰਤੀ ਸੀ ਕਿ ਬਈ ਤੁਹਾਨੂੰ ਨਿੱਕੂ ਦੀ ਲੋੜ ਪਏਗੀ, ਉਹ ਇਸ ਚੀਜ਼ ਲਈ ਰੈਡੀ ਸੀਗੀ। ਜਦੋਂ ਡਿਲੀਵਰੀ ਹੋਈ, ਬੱਚੇ ਵਾਲੇ ਡਾਕਟਰ ਨੇ ਬੱਚਾ ਰਿਸੀਵ ਕੀਤਾ, ਮੈਡਮ ਨੇ ਡਿਲੀਵਰੀ ਕਰਾਈ, ਇਮੀਡੀਏਟਲੀ ਬੱਚੇ ਨੂੰ ਅਸੀਂ ਨਿੱਕੂ ਸ਼ਿਫਟ ਕੀਤਾ। ਬੱਚੇ ਨੂੰ ਇੰਜੈਕਸ਼ਨਸ ਦੀ ਲੋੜ ਸੀ, ਸਰਪੈਂਟਾ ਨਾਮ ਦਾ ਇੱਕ ਇੰਜੈਕਸ਼ਨ ਹੁੰਦਾ ਹੈ ਜਿਹੜਾ ਥੋੜਾ ਕੋਸਟਲੀ ਹੁੰਦਾ ਹੈ, ਪਰ ਉਹ ਇਹਨਾਂ ਦੇ ਕੋਲ ਪੈਸੇ ਨਹੀਂ ਸੀਗੇ ਤੇ ਮੈਂ ਪਰਸਨਲੀ ਫੋਨ ਕਰਕੇ ਇਹਨਾਂ ਨੂੰ ਅਰਾਊਂਡ ਸੱਠ ਪਰਸੈਂਟ ਦਾ ਡਿਸਕਾਊਂਟ ਇੰਜੈਕਸ਼ਨ 'ਚ ਕਰਾਇਆ ਫਾਰਮੇਸੀ ਤੇ ਕਹਿ ਕੇ। ਇਹਨਾਂ ਦੇ ਕੋਲ ਪੈਸੇ ਨਹੀਂ ਸੀ, ਮੈਂ ਕਿਹਾ ਜੀ ਕੋਈ ਗੱਲ ਨਹੀਂ, ਤੁਸੀਂ ਇੰਜੈਕਸ਼ਨ ਲਾ ਦਿਓ, ਬੱਚੇ ਦੀ ਲਾਈਫ ਵਾਸਤੇ ਜ਼ਰੂਰੀ ਹੈ, ਉਹ ਪੈਸੇ ਸਵੇਰੇ ਜਮ੍ਹਾਂ ਕਰਾ ਦੇਣਗੇ। ਫਿਰ ਵੈਂਟੀਲੇਟਰ ਸਰਕਿਟ ਦੀ ਲੋੜ ਸੀਗੀ, ਉਹ ਵੀ ਪੰਜ ਛੇ ਹਜ਼ਾਰ ਦਾ ਆਉਂਦਾ ਹੈ, ਉਹ ਸਰਕਿਟ ਵੀ ਇਹਨਾਂ ਦੇ ਕੋਲ ਪੈਸੇ ਨਹੀਂ ਸੀ। ਫਿਰ ਮੈਂ ਕਿਹਾ ਸੀ ਮੇਰੇ ਸਟਾਕਸ ਜਿਹੜੇ ਹੁੰਦੇ ਆ ਉਹ ਤੁਸੀਂ ਯੂਟਿਲਾਈਜ਼ ਕਰ ਲਓ, ਪੇਸ਼ੈਂਟ ਤੋਂ ਨਾ ਭਾਵੇਂ ਪੈਸੇ ਲਿਓ, ਨਾ ਅਸੀਂ ਸਰਕਿਟ ਤੇ ਨਾ ਤੋਂ ਪੈਸੇ ਲਿਓ। ਅਗਲੇ ਦਿਨ ਬੱਚੇ ਦੀ ਕੰਡੀਸ਼ਨ ਵੀ ਇੰਪਰੂਵ ਕਰ ਗਈ, ਮਦਰ ਵੀ ਬਿਲਕੁਲ ਠੀਕ ਠਾਕ, ਕੋਈ ਪ੍ਰੋਬਲਮ ਨਹੀਂ।
ਸਾਰਾ ਕੁਝ ਇਹਨਾਂ ਨੂੰ ਸਮਝਾਤਾ, ਰਾਊਂਡ ਵੀ ਕੀਤਾ। ਜਿਸ ਦਿਨ ਛੁੱਟੀ ਕੀਤੀ ਹੈ, ਉਸ ਦਿਨ ਇਹ ਦੋ ਤਿੰਨ ਅਸਮਾਜਿਕ ਤੱਤ, ਕੁਝ ਲੇਡੀਜ਼ ਇੱਥੇ ਆਈਆਂ। ਉਹਨਾਂ ਨੇ ਚਲਾਕੀ ਦਿਖਾਉਣ ਦੀ ਕੋਸ਼ਿਸ਼ ਕੀਤੀ ਕਿ ਸਾਨੂੰ ਪੈਸੇ ਨਾ ਦੇਣੇ ਪੈਣ, ਸਾਡੀ ਛੁੱਟੀ ਹੋ ਗਈ ਹੈ, ਕਿਉਂਕਿ ਸਾਡੀ ਗਲਤੀ ਇਹ ਰਹੀ ਕਿ ਅਸੀਂ ਪੈਸੇ ਪਹਿਲੇ ਨਹੀਂ ਭਰਵਾਏ। ਅਸੀਂ ਇੱਦਾਂ ਹੀ ਡਿਲੀਵਰੀ ਕਰਤੀ ਕਿ ਚਲੋ ਕੋਈ ਗੱਲ ਨਹੀਂ ਹੈ।
ਆਯੁਸ਼ਮਾਨ ਕਾਰਡ ਚੱਲਦਾ ਨਹੀਂ ਸੀ?
ਆਯੁਸ਼ਮਾਨ ਕਾਰਡ ਡਿਲੀਵਰੀ ਵਾਸਤੇ ਨਹੀਂ ਚੱਲਦਾ, ਕਿਉਂਕਿ ਸਰਕਾਰੀ ਪਾਲਿਸੀ ਹੈ ਕਿ ਉਹ ਸਰਕਾਰੀ ਵਿੱਚ ਹੀ ਚੱਲਦਾ ਹੈ, ਪ੍ਰਾਈਵੇਟ 'ਚ ਡਿਲੀਵਰੀ ਵਾਸਤੇ ਨਹੀਂ ਚੱਲਦਾ, ਬੱਚੇ ਵਾਸਤੇ ਚੱਲਦਾ ਹੈ। ਬਟ ਇਹਨਾਂ ਨੇ ਸਾਨੂੰ ਕਦੇ ਦੱਸਿਆ ਹੀ ਨਹੀਂ ਕਿ ਇਹਨਾਂ ਦੇ ਕੋਲ ਕੋਈ ਆਯੁਸ਼ਮਾਨ ਕਾਰਡ ਹੈ ਵੀ ਹੈ। ਅਗਰ ਇਹਨਾਂ ਨੇ ਦੱਸਿਆ ਹੁੰਦਾ ਤਾਂ ਰਾਤ ਨੂੰ ਇੱਕ ਵਜੇ ਡਿਲੀਵਰੀ ਹੋਈ ਹੈ, ਨੌ ਵਜੇ ਆਯੁਸ਼ਮਾਨ ਕਾਰਡ ਓਪਨ ਪੋਰਟਲ ਓਪਨ ਹੋ ਜਾਂਦਾ, ਅਸੀਂ ਅਪਲਾਈ ਕਰ ਦੇਣਾ ਸੀ। ਪਰ ਇਹਨਾਂ ਨੇ ਸਾਨੂੰ ਐਂਡ ਤੱਕ ਕਦੀ ਨਹੀਂ ਦੱਸਿਆ ਕਿ ਇਹਨਾਂ ਦੇ ਕੋਲ ਆਯੁਸ਼ਮਾਨ ਕਾਰਡ ਹੈ। ਇਹਨਾਂ ਨੇ ਸਿਰਫ ਸਾਡੇ ਨਾਲ ਗੱਲ ਕੀਤੀ ਡਿਸਕਾਊਂਟ ਦੀ, ਜੋ ਕਿ ਮੈਂ ਆਲਰੇਡੀ ਇਹਨਾਂ ਨੂੰ ਬਹੁਤ ਜ਼ਿਆਦਾ ਡਿਸਕਾਊਂਟ ਜੋ ਹੋ ਸਕਦਾ ਸੀ ਉਹ ਕਰ ਚੁੱਕਿਆ ਸੀ।
ਟੋਟਲ ਬਿੱਲ ਦੇ ਵਿੱਚੋਂ ਤੁਸੀਂ ਡਿਸਕਾਊਂਟ?
ਟੋਟਲ ਬਿੱਲ ਦੇ ਵਿੱਚੋਂ ਇਹਨਾਂ ਦਾ ਟੋਟਲ ਬਿੱਲ ਬਣਦਾ ਸੀਗਾ ਆਲਮੋਸਟ ਵੀਹ ਇੱਕੀ ਹਜ਼ਾਰ ਰੁਪਏ ਬੱਚੇ ਦਾ, ਜਿਹੜਾ ਕਿ ਅਸੀਂ ਸਿਰਫ ਗਿਆਰਾਂ ਹਜ਼ਾਰ ਬਾਰਾਂ ਹਜ਼ਾਰ ਲਿਆ ਇਹਨਾਂ ਤੋਂ। ਨਾਰਮਲ ਡਿਲੀਵਰੀ ਦੇ ਚਾਰਜੇਸ ਦਸ ਹਜ਼ਾਰ ਲਿਆ, ਜੋ ਇਹਨਾਂ ਦਾ ਖਰਚਾ ਹੈ। ਦਵਾਈਆਂ ਦੇ ਵਿੱਚੋਂ ਜੋ ਅਸੀਂ ਇਹਨਾਂ ਨੂੰ ਪਰਚੇਸ ਲਿਸਟ ਦਿਖਾਈ ਸੀ, ਉਹਦੇ ਹਿਸਾਬ ਨਾਲ ਹੀ ਦਵਾਈਆਂ ਦਾ ਰੇਟ ਲਿਆ ਹੈ। ਉਹ ਸਾਡੇ ਕੋਲ ਸਾਰਾ ਰਿਕਾਰਡ ਪਿਆ ਹੈ, ਜਿਹੜਾ ਕਿ ਅਸੀਂ ਪੇਸ਼ ਕਰਾਂਗੇ ਤੁਹਾਨੂੰ। ਉਹਦੇ 'ਚ ਜੋ ਪਰਚੇਸ ਲਿਸਟ ਹੈ ਕਿ ਵੀ ਇੰਨੀ ਦੀ ਅਸੀਂ ਖਰੀਦੀ ਹੈ, ਸਾਢੇ ਨੌ ਹਜ਼ਾਰ ਦਾ ਇੰਜੈਕਸ਼ਨ ਅਸੀਂ ਖਰੀਦਾ ਹੈ, ਦਸ ਹਜ਼ਾਰ ਦਾ ਦਿੱਤਾ ਹੈ, ਸਿਰਫ ਦਸ ਪਰਸੈਂਟ ਦਾ ਮਾਰਜਨ ਹੀ ਨਹੀਂ ਕਮਾਇਆ।
ਪਰ ਡਾਕਟਰ ਸਾਹਿਬ, ਜਿੱਦਾਂ ਉਹਨੇ ਦੱਸਿਆ ਵੀ ਜੀ, ਡਾਕਟਰ ਨੇ ਦੱਸਿਆ ਵੀ ਛੱਤੀ ਹਜ਼ਾਰ ਦਾ ਇੰਜੈਕਸ਼ਨ ਲੱਗਣਾ।
ਇਹਨਾਂ ਨੂੰ ਕੋਈ ਛੱਤੀ ਹਜ਼ਾਰ ਨਹੀਂ ਕਿਹਾ ਜੀ, ਕੁਛ ਨਹੀਂ ਕਿਹਾ। ਪ੍ਰਿੰਟ ਦੱਸਿਆ ਗਿਆ ਸੀ ਕਿ ਪ੍ਰਿੰਟ ਇੰਨਾ ਹੈ ਕਿ ਪ੍ਰਿੰਟ ਦੇ ਹਿਸਾਬ ਨਾਲ ਦਵਾਈ ਦਾ ਰੇਟ ਛੱਤੀ ਹਜ਼ਾਰ ਬਣਦਾ ਹੈ, ਪਰ ਡਾਕਟਰ ਸਾਹਿਬ ਦੇ ਕਹਿੰਦੇ ਤੁਹਾਨੂੰ ਇੰਨਾ ਡਿਸਕਾਊਂਟ ਕੀਤਾ ਜਾ ਰਿਹਾ ਸੀ, ਪੰਜਾਹ ਪਰਸੈਂਟ ਦਾ ਡਿਸਕਾਊਂਟ ਕੀਤਾ। ਉਹ ਇੰਜੈਕਸ਼ਨ ਅਸੀਂ ਇਹਨਾਂ ਨੂੰ ਸਿਰਫ ਪੰਦਰਾਂ ਹਜ਼ਾਰ 'ਚ ਪ੍ਰੋਵਾਈਡ ਕੀਤੇ, ਜਿਹੜੇ ਛੱਤੀ ਹਜ਼ਾਰ ਦੇ ਬਣਦੇ ਸੀ।
ਜਦ ਕਿ
ਵੈਂਟੀਲੇਟਰ ਸਰਕਟ ਅਸੀਂ ਫ੍ਰੀ ਦਿੱਤਾ ਹੈ, ਜਿਹੜਾ ਕਿ ਸਾਢੇ ਚਾਰ ਹਜ਼ਾਰ ਕਾਸਟ ਹੈ ਉਹਦੀ।
ਦੂਸਰੇ ਹਸਪੀਟਲ 'ਚ ਗਏ ਹੋਣੇ ਇਹ, ਉੱਥੇ ਇਹਨਾਂ ਨੂੰ ਇਹ ਇੰਜੈਕਸ਼ਨ ਅਠਾਰਾਂ ਹਜ਼ਾਰ ਦਾ ਦੱਸਿਆ ਸ਼ਾਇਦ।
ਹਾਂ, ਉੱਥੇ ਕੀ ਹੈ, ਇਹ ਇੰਜੈਕਸ਼ਨ ਪੰਜ ਐਮ ਐਲ ਔਰ ਤਿੰਨ ਐਮ ਐਲ ਦੋ ਸਟਰੈਂਥ 'ਚ ਆਉਂਦਾ ਹੈ। ਦੂਸਰੇ ਡਾਕਟਰ ਨੇ ਤਾਂ ਤਿੰਨ ਐਮ ਐਲ ਦੀ ਸਟਰੈਂਥ ਦੱਸੀ ਸੀ। ਬੱਚੇ ਨੂੰ ਚਾਹੀਦਾ ਸੀ ਟੋਟਲ ਪੰਜ ਐਮ ਐਲ ਦਾ ਇੱਕ ਇੰਜੈਕਸ਼ਨ, ਤਿੰਨ ਐਮ ਐਲ ਦਾ ਇੱਕ ਇੰਜੈਕਸ਼ਨ, ਅੱਠ ਐਮ ਐਲ ਟੋਟਲ ਇੰਜੈਕਸ਼ਨ ਚਾਹੀਦਾ ਸੀ ਬੱਚੇ ਨੂੰ ਆਪਣੇ ਹਿਸਾਬ ਨਾਲ। ਅੱਠ ਐਮ ਐਲ ਦੀ ਕਾਸਟ ਪੰਦਰਾਂ ਹਜ਼ਾਰ ਦੂਸਰੇ ਹਸਪੀਟਲ ਦੇ ਹਿਸਾਬ ਨਾਲ ਵੀ ਬਣ ਰਹੀ ਹੈ, ਸਾਡੇ ਹਸਪੀਟਲ ਦੇ ਹਿਸਾਬ ਨਾਲ ਵੀ ਬਣ ਰਹੀ ਹੈ, ਜਦਕਿ ਪ੍ਰਿੰਟ ਉੱਥੇ ਵੀ ਉਨਾ ਹੀ ਹੈ, ਸਾਡੇ ਕੋਲ ਵੀ ਉਨਾ ਹੀ ਹੈ। ਪ੍ਰਿੰਟ ਦਵਾਈ ਦਾ ਪ੍ਰਿੰਟ ਰੇਟ ਦੇ ਹਿਸਾਬ ਨਾਲ ਛੱਤੀ ਹਜ਼ਾਰ ਬਣਦਾ ਸੀ, ਪਰ ਡਿਸਕਾਊਂਟ ਦੇ ਬਾਅਦ ਅਸੀਂ ਇਹਨਾਂ ਨੂੰ ਪੰਦਰਾਂ ਹਜ਼ਾਰ 'ਚ ਪ੍ਰੋਵਾਈਡ ਕੀਤਾ। ਵੈਂਟੀਲੇਟਰ ਸਰਕਟ ਦੂਸਰਾ ਹਸਪੀਟਲ ਦਾ ਮੈਨੂੰ ਪਤਾ ਨਹੀਂ, ਪਰ ਮੈਂ ਫ੍ਰੀ ਪ੍ਰੋਵਾਈਡ ਕੀਤਾ ਜਿਹੜਾ ਸਾਢੇ ਚਾਰ ਹਜ਼ਾਰ ਦਾ।
ਬੱਚੇ ਨੂੰ ਦੱਸਿਆ ਕਿ ਦੌਰੇ ਵਗੈਰਾ ਪੈ ਰਹੇ, ਕਿਆ ਕਰਨਾ ਹੈ?
ਬੱਚਾ ਪ੍ਰੀ ਟਰਮ ਹੈ, ਉਹ ਕੋਈ ਵੀ ਡਾਕਟਰ, ਕੋਈ ਨਿੱਕੂ ਦਾ ਡਾਕਟਰ, ਕੋਈ ਬੱਚਿਆਂ ਦਾ ਡਾਕਟਰ, ਉਹ ਦੱਸ ਸਕਦਾ ਹੈ ਕਿ ਪ੍ਰੀ ਟਰਮ ਬੱਚੇ ਨੂੰ ਹਾਈਪੋਗਲਾਈਸੀਮੀਆ, ਕੋਈ ਇਨਫੈਕਸ਼ਨ ਹੋਣਾ, ਚੈਸਟ ਕੰਜੈਸ਼ਨ ਹੋਣਾ, ਸਾਹ ਲੈਣ 'ਚ ਤਕਲੀਫ ਹੋਣਾ ਜਾਂ ਸੀਜ਼ਰਸ ਆਉਣਾ ਬੜੀ ਨਾਰਮਲ ਪ੍ਰੋਬਲਮ ਹੈ। ਉਹ ਤੇ ਕੰਪਲਿਕੇਸ਼ਨ ਹੈ, ਉਹਦੇ ਵਾਸਤੇ ਡਾਕਟਰ ਕੁਝ ਨਹੀਂ ਕਰ ਸਕਦਾ। ਅਸੀਂ ਇਮੀਡੀਏਟਲੀ ਬੱਚੇ ਨੂੰ ਵੈਂਟੀਲੇਟਰ ਤੇ ਪਾਇਆ, ਜੋ ਵੀ ਦਵਾਈਆਂ, ਆਕਸੀਜਨ ਸਾਰਾ ਕੁਝ ਸ਼ੁਰੂ ਕਰਤਾ। ਇਹਨਾਂ ਦੇ ਕੋਲ ਪੈਸੇ ਨਹੀਂ ਸੀ, ਅਸੀਂ ਆਲਮੋਸਟ ਆਪਣੀ ਗਾਰੰਟੀ ਤੇ ਦਵਾਈਆਂ ਦੇ ਕੇ ਕੋਈ ਸਵੇਰੇ ਜਮ੍ਹਾਂ ਕਰਾ ਦਿਓ, ਅਸੀਂ ਉਹਨਾਂ ਦਾ ਇਲਾਜ ਸ਼ੁਰੂ ਕਰਤਾ।
ਇੱਕ ਗੱਲ ਹੋਰ ਹੈ, ਕਹਿੰਦੇ ਵੀ ਜਿਹੜਾ ਇੰਜੈਕਸ਼ਨ ਤੁਸੀਂ ਲਾਉਣ ਦੀ ਗੱਲ ਕਰ ਰਹੇ ਸੀਗੇ, ਉਹ ਰਾਤ ਰਾਤ ਨੂੰ ਲੱਗਣਾ ਸੀਗਾ, ਲੇਕਿਨ ਕਹਿੰਦੇ ਸਾਡੇ ਕੋਲ ਪੈਸੇ ਨਹੀਂ ਸਵੇਰੇ।
ਮੈਂ ਅੱਜ ਇਹਨਾਂ ਨੂੰ ਚੈਲੰਜ ਕਰਦਾ ਹੈ ਜੀ, ਡਾਕਟਰਾਂ ਦੇ ਬੋਰਡ ਸਰਕਾਰੀ ਹਸਪੀਟਲ ਚੋਂ ਬਣਾ ਲਿੱਤੇ ਜਾਣ। ਅਗਰ ਕਿਤੇ ਵੀ ਡਾਕਟਰ ਜਾਂ ਹਸਪਤਾਲ ਜਾਂ ਸਟਾਫ ਦਾ ਫਾਲਟ ਨਿਕਲਦਾ ਹੈ ਤਾਂ ਮੈਂ ਜ਼ਿੰਮੇਵਾਰ ਹੈ, ਮੈਂ ਜੇਲ੍ਹ ਜਾਣ ਲਈ ਤਿਆਰ ਹੈ। ਅਗਰ ਇਹ ਫਾਲਟ ਨਿਕਲਣ, ਇਹ ਜੇਲ੍ਹ 'ਚ ਜਾਣ।
ਤੇ ਬਿਲਕੁਲ ਜੀ, ਡਾਕਟਰ ਸਾਹਿਬ ਨੇ ਜਿੰਨੇ ਵੀ ਉਹਨਾਂ ਵੱਲੋਂ ਜੇ ਇਲਜ਼ਾਮ ਲਗਾਏ ਨੇ ਤੇ ਉਹ ਡਾਕਟਰ ਸਾਹਿਬ ਨੇ ਉਹਨਾਂ ਦੇ ਉੱਤਰ ਜਿਹੜੇ ਬਿਲਕੁਲ ਬਾਖੂਬੀ ਦਿੱਤੇ ਗਏ ਨੇ। ਬਾਕੀ ਹੁਣ ਜਿਹੜੀ ਇਨਕੁਆਇਰੀ ਬਿਠਾ ਦਿੱਤੀ ਗਈ ਹੈ। ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਉਹਨਾਂ ਪਾਸ ਪੂਰੇ ਲਿਸਟ ਹੈਗੀ ਹੈ ਤੇ ਕੋਈ ਗੱਲਬਾਤ।
ਮੈਂ ਇਹ ਕਹਿਣਾ ਚਾਹੁੰਦਾ ਹੈ, ਇਹ ਜਿਹੜੇ ਅਸਮਾਜਿਕ ਤੱਤ ਹੈ ਨਾ, ਇਹ ਸੋਚਦੇ ਹੈ ਕਿ ਇਹ ਸੋਸ਼ਲ ਮੀਡੀਆ ਤੇ ਕੋਈ ਚੀਜ਼ਾਂ ਵਾਇਰਲ ਕਰਕੇ ਹਸਪਤਾਲ ਨੂੰ ਜਾਂ ਡਾਕਟਰ ਦੇ ਨਾਮ ਨੂੰ ਬਦਨਾਮ ਕਰ ਦੇਣਗੇ। ਇਹ ਇਸ ਤਰ੍ਹਾਂ ਛੱਡਣ ਵਾਲਾ ਮੈਂ ਇਹਨਾਂ ਨੂੰ ਹੈ ਨਹੀਂ। ਮੈਂ ਕੋਰਟ 'ਚ ਇਹਨਾਂ ਦੇ ਉੱਪਰ ਪੰਜਾਹ ਲੱਖ ਦਾ ਡੈਫਾਮੇਸ਼ਨ ਕੇਸ ਪਾਇਆ ਹੈ, ਜੋ ਇਹਨਾਂ ਨੇ ਮੇਰੇ ਹਸਪੀਟਲ ਦਾ ਨਾਮ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਹੈ, ਡਾਕਟਰ ਕੰਚਨ ਦਾ ਨਾਮ ਜਾਂ ਮੇਰਾ ਨਾਮ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਹੈ, ਸਾਨੂੰ ਹਿਊਮਿਲੇਟ ਕੀਤਾ ਹੈ, ਪੂਰੇ ਦਿਨ ਸਾਡੇ ਮਰੀਜ਼ਾਂ ਨੂੰ ਪਰੇਸ਼ਾਨ ਕੀਤਾ ਹੈ। ਅਸੀਂ ਕੋਰਟ 'ਚ ਕੇਸ ਪਾ ਚੁੱਕੇ ਹਾਂ, ਪੁਲਿਸ 'ਚ ਵੀ ਕੇਸ ਪਾ ਚੁੱਕੇ ਹਾਂ। ਛੱਡਣਾ ਮੈਂ ਇਹਨਾਂ ਨੂੰ ਹੈ ਨਹੀਂ।
ਬਿਲਕੁਲ ਜੀ, ਚਲੋ ਡਾਕਟਰ ਸਾਹਿਬ ਵੱਲੋਂ ਜਦੋਂ ਵੀ ਇਹਨਾਂ ਦੱਸਿਆ ਕਿ ਹਸਪੀਟਲ ਵਿੱਚ ਜਿਵੇਂ ਦਾ ਇਹ ਹੋਇਆ ਹੈ ਤੇ ਸਾਨੂੰ ਇਹਦੇ ਬਾਰੇ ਨਹੀਂ ਪਤਾ ਹੈਗਾ, ਲੇਕਿਨ ਡਾਕਟਰ ਸਾਹਿਬ ਦਾ ਕਹਿਣਾ ਹੈਗਾ ਕਿ ਉਹਨਾਂ ਨੂੰ ਜਾਣਬੁੱਝ ਕੇ ਪਰੇਸ਼ਾਨ ਕੀਤਾ ਗਿਆ, ਕਿਸੇ ਤਰ੍ਹਾਂ ਦੀ ਕੋਈ ਵੱਡੀ ਕੋਈ ਗੱਲਬਾਤ ਨਹੀਂ ਸੀ, ਪਰ ਲੇਕਿਨ ਇਸ ਗੱਲ ਨੂੰ ਇਸ਼ੂ ਬਣਾਇਆ ਗਿਆ।